ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚੇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜਾਂ ਤਾਂ ਸੱਤ ਚ ਬੈਂਦੀ ਹੈ ਪੰਚਾਇਤ ਜਾਂ ਕਿਸੇ ਪਿੱਪਲ ਬੋਰਡ ਥੱਲੇ ਬੈਨੇ ਆ ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ ਕੋਈ ਰੋਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ ਕਈ ਵੱਡੇ ਪਿੰਡਾਂ ਚ ਹੈਗੇ ਵੀ ਸੀ ਪੰਚਾਇਤਕਰ ਪਰ ਅਸੀਂ ਹੁਣ 500 ਪੰਚਾਇਤਕਰ ਬਿਲਕੁਲ ਮਾਡਰਨ ਸ਼ਾਨਦਾਰ ਜਿਦੇ ਵਿੱਚ ਕਾਨਫਰੰਸ ਰੂਮ ਵੀ ਹੈ ਬੈ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ ਸਰਪੰਚ ਦਾ ਆਪਣਾ ਰੂਮ ਹੈ ਨਾਲ ਡਿਜੀਟਲ ਰੂਮ ਹੈ ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਰ ਸਕਦੇ ਆ ਹੋਰ ਸੋ ਬੜੇ ਮਾਡਰਨ ਪੰਚਾਇਤ ਘਰ ਅੱਜ 500 ਉਹਨਾਂ ਦਾ ਇੱਕ ਮਾਡਲ ਵੀ ਪਿਆ ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ